ਹੈ। ਜਾਣਕਾਰੀ ਮੁਤਾਬਕ GuruharSahai ਤੋਂ ਵੇਟਰ ਦਾ ਕੰਮ ਕਰਨ ਵਾਲੇ ਕੁਝ ਵੇਟਰ ਜੋ ਨੇ, ਉਹ ਪਿਕਅਪ ਤੇ ਸਵਾਰ ਹੋ ਕੇ ਜਲਾਲਾਬਾਦ ਵੱਲ ਨੂੰ ਜਾ ਰਹੇ ਸੀ ਔਰ ਇੱਕ ਜਾਣਕਾਰੀ ਇਹਦੇ ਇਹ ਵੀ ਹੈ ਕਿ ਇਹ ਪਿਕਅਪ ਸ਼ਾਇਦ ਖਰਾਬ ਹੋ ਗਈ ਸੀਗੀ ਔਰ ਕੈਂਟਰ ਜਿਹੜਾ ਉਹ ਟਕਰਾਇਆ, ਇਸ ਤਰ੍ਹਾਂ ਦੀ ਵੀ ਜਾਣਕਾਰੀ ਹੈ। ਹੁਣ ਇਹਦੇ ਵਿੱਚੋਂ ਕਰੈਕਟ ਇਨਫੋਰਮੇਸ਼ਨ ਜਿਹੜੀ ਹੋਏਗੀ, ਉਹ ਥੋੜੀ ਦੇਰ ਤੱਕ ਹੋਰ ਇਨਫੋਰਮੇਸ਼ਨ ਪੁਖਤਾ ਆਏਗੀ। ਪਰ ਦੱਸ ਦਈਏ ਤੁਹਾਨੂੰ, ਵੱਡੀ ਖਬਰ, ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ GuruharSahai ਦੇ ਨਜ਼ਦੀਕ ਜਿਹੜਾ GuruharSahai ਤੋਂ ਇਹ ਵੇਟਰ ਦਾ ਕੰਮ ਕਰਨ ਵਾਲੇ ਕੁਝ ਲੋਕ ਪਿਕਅਪ ਤੇ ਸਵਾਰ ਹੋ ਕੇ ਜਾ ਰਹੇ ਸੀਗੇ ਔਰ ਉਸ ਵੇਲੇ ਇਹ ਹਾਦਸਾ ਵਾਪਰਿਆ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ Mohanke ਹਿਠਾੜ ਪਿੰਡ ਪੈਂਦਾ ਔਰ ਉਸ ਪਿੰਡ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਇਸ ਭਿਆਨਕ ਸੜਕ ਹਾਦਸੇ ਦਾ ਮੰਜ਼ਰ ਦੇਖੋਗੇ ਤੁਸੀਂ ਤਾਂ ਤੁਹਾਡੀ ਰੂਹ ਕੰਬ ਜਾਏਗੀ। ਤੁਸੀਂ ਹਾਲਾਤ ਨਹੀਂ ਦੇਖ ਸਕਦੇ ਕਿਉਂਕਿ ਮੌਕੇ ਦੇ ਉੱਪਰ ਲਾਸ਼ਾਂ ਹੀ ਲਾਸ਼ਾਂ ਪਈਆਂ ਨਜ਼ਰ ਆ ਰਹੀਆਂ ਸੀ ਔਰ ਲੋਕ ਇੱਕ ਡੈੱਡ ਬਾਡੀ ਜਿਹੜੀ ਉਹ ਪਿਕਅਪ ਦੇ ਵਿੱਚ ਇਸ ਕਦਰ।